ਤਾਂ ਮਿੰਟੂ ਜੀ, ਵਿੱਚ ਹੀ ਗੱਲ ਆਈ ਸੀਗੀ ਲੈਂਡ ਪੂਲਿੰਗ ਵਾਲੀ, ਉਹ ਵੀ ਥੋੜ੍ਹੀ ਜਿਹੀ ਗੱਲ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਓ।
ਦੇਖੋ, ਲੈਂਡ ਪੂਲਿੰਗ ਕੀ ਆ, ਅੱਗੇ ਆਪਾਂ ਇਹਦੇ ਤੇ ਗੱਲ ਕੀਤੀ ਆ। ਸ਼ਾਇਦ ਅਸੀਂ ਸ਼ੁਰੂਆਤੀ ਦੌਰ 'ਚ ਹੀ ਜਦੋਂ ਲੈਂਡ ਪੂਲਿੰਗ ਦਾ ਜ਼ਿਕਰ ਆਇਆ, ਯਾਦ ਹੈ ਤੁਹਾਨੂੰ, ਜਦੋਂ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਮੋਹਾਲੀ ਸੈਕਟਰ ਕੱਢਾਂਗੇ ਹੋਰ, ਕਿਉਂਕਿ ਉਦੋਂ ਕੱਲੀ ਉਹ ਮੋਹਾਲੀ ਤੱਕ ਸੀਗੀ।
ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਏਅਰਪੋਰਟ ਰੋਡ ਦੀ ਚੰਗੀ ਤਰ੍ਹਾਂ ਗੱਲ ਕੀਤੀ ਸੀ ਆਪਾਂ।
ਠੀਕ ਹੈ ਜੀ, ਤੇ ਉਹ ਮੈਂ ਤੁਹਾਨੂੰ ਦੱਸਦਾ ਸੀਗਾ ਕਿ ਇਹਦੇ ਵਿੱਚ ਕੀ ਹੈ, ਬੜਾ ਸਿੰਪਲ ਹੈ ਫੰਡਾ ਸਮਝਣ ਵਾਲਾ ਸਰ, ਕਿ ਕਿਸਾਨ ਹੈ, ਕਿਸਾਨ ਦੀ ਜ਼ਮੀਨ ਜਾਣੀ ਹੈ, ਕਿੱਲਾ ਹੈ, 10 ਕਿੱਲੇ, 50 ਕਿੱਲੇ, ਉਹਦੇ 'ਚ ਜਿਹੜੇ ਬੰਦੇ ਨੇ, ਡਿਵੈਲਪਰ ਹੈ ਜਿਹੜਾ, ਉਹਨੇ ਡਿਵੈਲਪ ਕਰਨੀ ਹੈ।
ਹੂੰ ਹੂੰ ਹੂੰ
ਜ਼ਮੀਨ ਗਈ ਤੁਹਾਡੀ, ਡਿਵੈਲਪ ਕਰ ਰਿਹਾ ਮੈਂ, ਤੇ ਵਿੱਚ ਮਲੂਕ ਸਿੰਘ ਲਾ ਲਓ ਵੀ ਉਹ ਸਰਕਾਰ ਆ, ਅਕਾਲੀ ਸਰਕਾਰ, ਉਹ ਸੁੱਕਾ ਪੈਸਾ ਕੱਢ ਰਹੀ ਹੈ ਵਿੱਚ।
ਹੂੰ ਹਾਂ ਜੀ। ਹੂੰ
ਦੱਸੋ ਕੀ ਹੈ?
ਬਿਲਕੁਲ।
ਸਰ, ਬੜਾ ਸਿੰਪਲ ਹੈ ਇਸ ਨੂੰ ਸਮਝਣਾ ਕਿ ਬਾਈ ਜੀ ਤੁਹਾਨੂੰ ਜੀ ਇੱਕ ਦੇ ਦਿਆਂਗੇ SCO,
ਹੂੰ
ਉਹ ਜਿਹੜਾ ਹੁੰਦਾ ਸ਼ੋਰੂਮ ਜਾਂ ਕਹਿ ਲਓ ਸ਼ਾਪ ਕਮ ਆਫਿਸ, ਠੀਕ ਹੈ ਜੀ, 200 ਗਜ਼ ਦਾ ਉਹ, 1000 ਗਜ਼ ਤੁਹਾਡਾ ਰੈਜ਼ੀਡੈਂਸ਼ੀਅਲ ਹੋ ਗਿਆ।
ਉਹ ਕਮਰਸ਼ੀਅਲ ਪਲਾਟ ਕਹਿ ਲਓ, ਬਿਲਕੁਲ ਜੀ। ਹੂੰ
ਠੀਕ ਹੈ, ਲਓ ਨਜ਼ਾਰੇ। ਹੁਣ ਉਹਨੂੰ ਕੈਲਕੂਲੇਟ ਕਰਕੇ ਉਹ ਦੱਸ ਰਹੇ ਨੇ ਜੀ ਇਹ 4 ਕਰੋੜ ਦਾ ਬਣ ਜਾਏਗਾ, 3 ਕਰੋੜ ਦਾ ਬਣ ਜਾਏਗਾ, 5 ਕਰੋੜ ਦਾ ਬਣ ਜਾਏਗਾ।
ਤੁਹਾਨੂੰ ਸਿਮਟ ਕੇ ਬਸ ਥੋੜ੍ਹੇ ਜਿਹੇ ਥਾਂ 'ਚ ਕੱਢ ਦੇਣਾ। ਹੂੰ ਜੀ ਜੀ ਜੀ।
ਠੀਕ ਹੈ ਸਰ, ਜਿਹੜੇ ਇਲਾਕੇ ਦੀ ਹੁਣ ਮੈਂ ਕਹਿ ਰਿਹਾ ਨਾ ਕਿ ਅਰੋੜਾ ਸਾਹਿਬ, ਜਿੱਦਣ ਤੁਸੀਂ ਕਿਸੇ ਉਹੋ ਜਿਹੇ ਬੰਦੇ ਦੇ ਧੱਕੇ ਚੜ੍ਹ ਗਏ, ਉਦਣ ਇਹਦੇ ਚੋਂ ਵੀ ਭੱਜ ਕੇ ਉੱਠੋਗੇ।
ਹੂੰ
ਹੁਣ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ, ਮੈਂ ਲੈਂਡ ਪੂਲਿੰਗ ਤੇ ਮੈਂ ਕੋਈ ਸਟੱਡੀ ਨਹੀਂ ਕੀਤੀ, ਤੁਸੀਂ ਸਵਾਲ ਚੱਕਿਆ, ਆਪਾਂ ਰਫਲੀ ਕਹਿ ਲਓ ਇੱਕ ਗੱਲ ਕਰਦੇ ਆ, ਮਤਲਬ ਕਿ ਇੱਕ ਅੰਦਾਜ਼ੇ ਨਾਲ ਗੱਲ, ਮੇਰੀ ਕੋਈ ਸਟੱਡੀ ਨਹੀਂ, ਨਾ ਹੀ ਮੇਰਾ ਇਹ ਫੀਲਡ ਹੈ ਰੀਅਲ ਐਸਟੇਟ ਦਾ, ਕਿਉਂਕਿ ਰੀਅਲ ਐਸਟੇਟ ਵੀ ਇੱਕ ਫੀਲਡ ਹੈ, ਇੱਕ ਖੇਤਰ ਹੈ ਬਹੁਤ ਵੱਡਾ, ਇਹਦੇ 'ਚ ਐਕਸਪਰਟਿਜ਼ ਦੀ ਜ਼ਰੂਰਤ ਹੈ।
ਜੀ। ਬਿਲਕੁਲ। ਹਾਂ, ਓਵਰਆਲ ਜੀ ਆਪਾਂ ਇੱਕ ਓਵਰਵਿਊ ਜਿਹਾ ਇਸ ਗੱਲ ਦਾ। ਹੂੰ ਜੀ। ਫੀਲਡ ਹੈ, ਬਹੁਤ ਵੱਡਾ ਫੀਲਡ ਹੈ ਜੀ, ਬਿਲਕੁਲ। ਹੂੰ
ਹੁਣ ਇਹ ਕਹਿ ਰਹੇ ਕਿ 4 4.5 ਕਰੋੜ ਕਿੱਲੇ ਦਾ ਮੁੱਲ ਪੈ ਜਾਊ।
ਹੂੰ
ਸਰ, ਜਿਹੜੇ ਪਿੰਡ ਈਸੇਵਾਲ ਵਰਗੇ ਆ, ਲੁਧਿਆਣਾ ਘੁੰਮਿਆ ਤੁਸੀਂ?
ਹੂੰ ਬਿਲਕੁਲ।
ਲੁਧਿਆਣੇ ਦਾ ਜਿਹੜਾ ਆਊਟਰ ਏਰੀਆ ਨਹਿਰ ਵਾਲਾ, ਮੈਂ ਉਹਦੀ ਗੱਲ ਕਰ ਰਿਹਾ, ਠੀਕ ਹੈ, ਈਸੇਵਾਲ ਉਹ ਰੇਪ ਵਾਲੀ ਘਟਨਾ ਵੀ ਵਾਪਰੀ ਸੀ ਉੱਥੇ।
ਹੂੰ ਤੇ ਉਹ ਜਿਹੜਾ ਲੁਧਿਆਣੇ ਦੇ ਨਾਲ ਹੀ ਜੁੜਦਾ ਕਰਦਾ ਉਹ। ਜੀ।
ਅੱਛਾ ਸਰ, ਉਹਨਾਂ ਪਿੰਡਾਂ 'ਚ ਤੇ ਕਿਸਾਨ ਚਾਹੇ ਤਾਂ 9 ਕਰੋੜ ਜਾਂ 10 ਕਰੋੜ ਕਿੱਲੇ ਦਾ ਵੱਟ ਸਕਦਾ, ਹੱਥੋਂ ਸੁੱਟਿਆ,
WhatsApp, ਬਿਲਕੁਲ।
ਤੇ ਨਾਲੇ ਉਹ ਗਜ਼ਾਂ 'ਚ ਵੇਚ ਸਕਦਾ ਸਰ।
ਉਹ ਸ਼ਹਿਰੀ ਪ੍ਰਾਪਰਟੀ ਦਾ ਹਿੱਸਾ ਹੀ ਆ ਉਹ ਗੱਲ।
ਇਹ ਗੱਲ ਜੇ ਮੇਰੀ ਝੂਠੀ ਹੈ ਤਾਂ ਕੋਈ ਲੁਧਿਆਣਵੀ ਆ ਕੇ ਕਹਿ ਦੇ ਕਿ ਹਾਂ, ਇਹਨਾਂ ਦਾ ਵੀ ਭਾਵੇਂ ਆਮ ਆਦਮੀ ਪਾਰਟੀ ਦਾ ਵੀ ਸਪੋਰਟਰ ਹੋਵੇ, ਕਿ ਜਿਹੜਾ ਉਹ ਏਰੀਆ ਹੈ ਜਿਹੜਾ ਕਿ ਵਿੱਚ ਕਵਰ ਕੀਤਾ ਜਾ ਰਿਹਾ, ਕੁਝ ਪਿੰਡ ਹੈਗੇ ਆ ਉੱਥੇ, ਤੇ ਕੁਝ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਹੱਥੋਂ ਹੱਥੀ 9 ਤੋਂ 12 14 ਕਰੋੜ ਤੱਕ ਵੀ ਜਾ ਸਕਦੀ ਹੈ।
ਹੂੰ ਜੀ। ਹੂੰ ਹੂੰ
ਅੱਛਾ, ਫਿਰ ਦੂਜੀ ਗੱਲ ਆਈਏ, ਅਯਾਲੀ ਵਰਗੇ ਉੱਥੇ ਕਾਰੋਬਾਰੀ ਹੈ। ਪਿਛਲੇ ਦਿਨੀ ਪ੍ਰਧਾਨ ਸਾਹਿਬ ਨੇ ਵੀ ਕਿਹਾ ਸੀਗਾ ਨਾ ਕਿ ਇਹ ਕਰੋੜਪਤੀ ਸਾਡੇ ਜਰੀਏ ਬਣੇ ਆ।
ਜੀ। <laughs> ਜੀ।
ਚਲੋ ਉਹ ਛੱਡ ਦਿਓ, ਇਹਨਾਂ ਨੇ ਵੀ ਸਰ ਕਲੋਨੀਆਂ ਬਣਾਈਆਂ ਨੇ ਉੱਥੇ, ਤੇ ਕਿਆ ਹੀ ਬਾਤਾਂ, ਗਰਾਊਂਡ ਕੱਟੇ ਆ ਵਿੱਚ, ਮਤਲਬ ਕਿ ਰਿੰਗ ਬਣਾਏ ਆ, ਫਲਾਂ ਠਮਕਾ, ਯਾਨੀ ਜਾ ਕੇ ਦੇਖੋ
ਹੂੰ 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 ਪੂਰਾ ਕਹਿ ਲਓ ਕਿ ਫੋਰਨਰ ਸਟਾਈਲ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ।
ਸਰ, ਸਾਰੇ ਦੇ ਸਾਰੇ ਤੇ ਇਹ ਨਹੀਂ ਵੇਖ ਰਹੇ, ਕਿਉਂਕਿ ਆਊਗਾ ਕੌਣ?
ਹੂੰ
ਹੁਣ ਜ਼ਿਆਦਾਤਰ ਤੇ ਉੱਥੇ ਆਪਾਂ ਕਹਿੰਦੇ ਆ ਜੀ, ਮਾਫ ਕਰਨਾ, ਪੂਰਬੀ ਕੁਝ ਬੰਦੇ ਆਪਣੇ ਭਈਏ ਕਹਿ ਦਿੰਦੇ ਆ।
ਮਹਿੰਗਾ ਸਿਸਟਮ ਹੈ।
ਆਪਾਂ ਕਹਿੰਦੇ ਲੁਧਿਆਣਾ ਤਾਂ ਉਹਨਾਂ ਦਾ, ਉਹ ਆ ਕੇ ਇੱਥੇ ਬੈਠਣਗੇ? ਦੱਸੋ ਮੈਨੂੰ, 1000 ਗਜ ਵਾਲੇ 'ਚ ਬੈਠਣਗੇ ਆ ਕੇ?
ਜੀ, ਸੋਚਣ ਵਾਲੀ ਗੱਲ ਹੈ ਥੋੜੀ ਜੀ।
ਮਤਲਬ ਕਿ ਮਤਲਬ ਇਯਾਲੀ ਸਾਹਿਬ ਦੀ ਜਿਹੜੀ ਕਲੋਨੀ ਕੱਟੀ ਹੋਏਗੀ ਜਾਂ ਇਸ ਤਰ੍ਹਾਂ ਦੀ ਡਿਵੈਲਪ ਕਲੋਨੀ ਹੋਏਗੀ ਸਰ, ਉਹਦੇ 'ਚ ਪ੍ਰਵਾਸੀ ਥੋੜੀ ਹੋਣਗੇ। ਉਹ ਤਾਂ ਕੋਈ 200 ਗਜ, ਕੋਈ 100 ਕਿਰਾਏ ਤੇ, ਕੋਈ ਉਹ ਜਿਹਾ ਮਕਾਨ ਲੱਭਣਗੇ ਸਰ।
ਤੇ ਉਹ ਵੀ ਏਰੀਆ ਉਸ ਤਰ੍ਹਾਂ ਦਾ ਜਿਹੜਾ ਬਹੁਤਾ ਮਹਿੰਗਾ ਨਾ ਹੋਵੇ।
ਅੱਛਾ, ਇਹ ਮੈਂ ਕਿਉਂ ਸਵਾਲ ਚੱਕ ਰਿਹਾ ਸਰ? ਬੜਾ ਇੱਕ ਸਿੰਪਲ ਫੰਡਾ ਹੈ, ਉਸ ਸਿੰਪਲ ਫੰਡੇ ਨੂੰ ਸਮਝੋ ਕਿ ਇੱਕ ਏਕੜ ਚ ਹੁੰਦੇ ਆ 4800 ਤੇ 40 ਗਜ।
ਜੀ।
ਠੀਕ ਹੈ, ਇੱਕ ਬੜਾ ਸਿੰਪਲ ਫਾਰਮੂਲਾ ਇਹਦੇ ਚ ਮੈਥਡ ਹੈ ਕਿ ਜਿਵੇਂ ਵੇਸਟੇਜ ਨਿਕਲਦਾ ਇਹਦੇ ਚੋਂ, 4840 ਗਜ ਹੋ ਗਿਆ ਕਿੱਲੇ ਦੇ, ਉਹਦੇ ਚੋਂ 40% ਵੇਸਟੇਜ ਕੱਢਿਆ ਜਾਂਦਾ ਹੈ। ਇਹ ਰੀਅਲ ਏਸਟੇਟ ਵਾਲੇ ਤੁਹਾਨੂੰ ਦੱਸ ਦੇਣਗੇ ਕਿ ਜਿਵੇਂ ਮੰਨ ਲਓ ਇੱਕ ਮੋਟੇ ਤੌਰ ਤੇ ਲਾ ਲਓ ਕਿ ਪਾਰਕ ਹੋ ਗਿਆ ਜੀ, ਉਹਦੇ ਵਿੱਚ ਗਰਾਊਂਡ ਹੋ ਗਿਆ ਜੀ, ਸੜਕ ਹੋ ਗਈ ਜੀ, ਸੀਵਰੇਜ ਹੋ ਗਿਆ ਜੀ, ਫਲਾਂ ਹੋ ਗਿਆ, ਟਮਕਾ ਹੋ ਗਿਆ, ਤਾਂ ਬਾਕੀ ਕਿੰਨਾ ਬਚਿਆ ਸਰ?
ਜੀ ਜੀ। ਸੜਕਾਂ ਹੋ ਗਈਆਂ, ਬਿਲਕੁਲ। ਜੀ ਜੀ।
ਬਾਕੀ ਕੀ ਬਚਿਆ?
40% ਕੱਢ ਕੇ ਤੇ ਫਿਰ ਕਾਫੀ ਨਿਕਲ ਜਾਣਾ ਉਹ 'ਚੋਂ।
ਆ 40% ਕੱਢੋਗੇ ਤਾਂ ਉਤਲਾ ਤਾਂ ਗਿਆ, ਤਾਂ ਰਹਿ ਗਿਆ ਫਿਰ 3000 ਗਜ।
4800 ਚੋਂ 1000 ਤੇ ਉਹੀ ਸਿੱਧਾ ਲਾ ਲਓ ਜੀ।
ਤਾਂ ਤੁਸੀਂ 24,000 ਕਿੱਲਾ ਲੈ ਰਹੇ ਹੋ। ਹੁਣ 24,000 ਨੂੰ ਤੁਸੀਂ ਕੈਲਕੂਲੇਟ ਕਰ ਲਓ ਗਜ ਦੇ ਨਾਲ। ਠੀਕ ਹੈ ਜੀ, ਕਿੰਨਾ ਬਣ ਗਿਆ, ਉਸ ਨੂੰ ਤੁਸੀਂ ਕੈਲਕੂਲੇਟ ਕਰਕੇ ਤੇ ਬਣਾ ਲਓ ਗਜ। ਹੁਣ ਆਮ ਤੌਰ ਤੇ ਮੈਂ ਜਿਵੇਂ ਕਿਹਾ ਕਿ ਬੰਦਾ ਜਿਹੜਾ, ਹਰੇਕ ਬੰਦਾ ਜੇ ਆਪਾਂ ਲਾਈਏ, ਐਵਰੇਜ ਲਾਈਏ, ਤਾਂ ਉਹ 1000 ਗਜ ਵਾਲੇ 'ਚ ਨਹੀਂ ਰਹਿੰਦਾ। ਐਵਰੇਜ ਆਪਾਂ ਜੇ ਲਾਈਏ ਤਾਂ ਉਹਦੀ ਰਿਹਾਇਸ਼ ਬਣੇਗੀ 500 ਗਜ ਐਵਰੇਜ ਵਰਤੋਂ 'ਚ ਜੇ ਲਾਈਏ, ਮੋਟੇ ਤੌਰ ਤੇ ਆਪਾਂ ਲਾ ਰਹੇ ਹਾਂ।
ਉਹ ਚੰਗੇ ਚੰਗੇ ਦੀ ਹੈ, ਨਹੀਂ ਤੇ 150 200 ਵਾਲੇ ਰਹੇ ਹੁੰਦੇ। ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਜੇ ਤੁਸੀਂ ਇਸ ਨੂੰ ਡਿਵਾਈਡ ਕਰੋਗੇ ਤਾਂ ਉਹ ਲਗਭਗ ਲਗਭਗ ਮੋਟੇ ਤੌਰ ਤੇ ਲਾ ਲਓ ਕਿ 2 ਲੱਖ ਦੇ ਕਰੀਬ ਪਲਾਟ ਬਣ ਜਾਣਗੇ ਉਹ। 2 ਲੱਖ ਦੇ ਕਰੀਬ ਮੋਟੇ ਤੌਰ ਤੇ ਲਾ ਰਹੇ ਹਾਂ, ਕੈਲਕੂਲੇਸ਼ਨ ਹੈ ਅਰੋੜਾ ਸਾਹਿਬ, ਅਸੀਂ ਤੁਹਾਡੇ ਵਾਂਗੂ ਸਕ੍ਰਿਪਟ ਪੜ੍ਹ ਕੇ ਤੇ ਆਏ ਨਹੀਂ ਹੈ।
ਜੀ ਜੀ। ਮੋਟੀ ਮੋਟੀ ਹੈ। ਜੀ।
ਠੀਕ ਹੈ, 2 ਲੱਖ ਪਲਾਟ ਬਣ ਗਿਆ ਸਰ। 4 ਨੂੰ ਮਲਟੀਪਲਾਈ ਫੇਰ ਕਰ ਲਓ, ਕਿਉਂਕਿ 4 ਮੈਂਬਰ ਤਾਂ ਰਹਿਣਗੇ ਨਾ ਐਵਰੇਜ।
ਜੀ।
ਪਹਿਲਾਂ 5 ਗਿਣੇ ਜਾਂਦੇ ਆ ਹਾਊਸ ਹੋਲਡ ਵੀ, ਯਾਨੀ ਆਪਾਂ ਕੋਈ ਵੀ ਹਾਊਸ ਹੋਲਡ ਜਦੋਂ ਵੀ ਗਿਣਦੇ ਆ ਘਰ, ਤਾਂ ਉਹਦੇ ਜੀ ਜਿਹੜੇ ਆ, ਉਹ ਜੀ ਗਿਣਦੇ ਆ 5 ਐਵਰੇਜ, ਕਿਉਂਕਿ ਅਬ ਹਮ ਦੋ ਹਮਾਰੇ ਦੋ ਵਾਲਾ ਫਾਰਮੂਲਾ ਗਿਆ, ਹੁਣ ਤੇ ਇੱਕ ਹੀ ਕਾਫੀ, ਦੂਜੇ ਸੇ ਮਾਫੀ।
ਜੀ। ਔਸਤਨ 5। ਜੀ ਜੀ।
ਤਾਂ 4 ਹੀ ਲਾ ਲਓ, 4 ਜੀ ਲਾ ਲਓ ਸਰ, ਤਾਂ ਤੁਹਾਨੂੰ ਘੱਟੋ ਘੱਟ 8 ਲੱਖ ਬੰਦਾ ਹੋਰ ਵਸਾਉਣਾ ਪਊਗਾ। ਇਹਦਾ ਮਤਲਬ ਕਿ ਲੁਧਿਆਣੇ ਦੀ ਵਸੋਂ ਦਾ ਅੱਧ ਪਚੱਧ ਘੱਟੋ ਘੱਟ ਤੁਹਾਨੂੰ ਚਾਹੀਦਾ ਹੋਏਗਾ। ਉਹ ਲਿਆਓਗੇ ਕਿੱਥੋਂ?
ਜਾਂ ਤੁਸੀਂ ਉਹਨਾਂ ਨੂੰ ਉਖਾੜ ਕੇ ਕਿੱਥੋਂ ਲਿਆਓਗੇ?
ਲਿਆਓਗੇ ਕਿੱਥੋਂ ਸਰ? ਆਹੀ ਸਵਾਲ, ਬਿਲਕੁਲ ਐਗਜ਼ੈਕਟਲੀ ਮੈਂ ਆਹੀ ਸਵਾਲ ਕਰ ਰਿਹਾ। ਅਰੋੜਾ ਸਾਹਿਬ ਅਗਲੀ ਪ੍ਰੈਸ ਕਾਨਫਰੰਸ 'ਚ ਕਲੀਅਰ ਕਰ ਦੇਣ ਕਿ ਇੰਨੇ ਬੰਦੇ ਅਸੀਂ ਮੋਟੇ ਤੌਰ ਤੇ ਪੇਂਡੂ ਜੇ ਹਿਸਾਬ ਕਿਤਾਬ ਲਾ ਕੇ ਵੀ ਸਾਡਾ ਕਿੱਲਾ ਕਿੱਡਾ ਹੁੰਦਾ, ਉਹਦੀ ਵੇਸਟੇਜ ਕੱਢ ਕੇ ਇੰਨੇ ਬਣੇ, ਇੰਨੇ ਪਲਾਟ ਬਣ ਗਏ, ਆਹ ਹੋ ਗਿਆ, ਵਾਹ ਹੋ ਗਿਆ, ਤਾਂ ਇੰਨੇ ਲੱਖ ਬੰਦੇ ਦਾ ਇੰਤਜ਼ਾਮ ਕਿੱਥੋਂ ਹੋਣਾ?
ਜੀ। ਜੀ।
ਇਹ ਤੇ ਅੱਧਾ ਲੁਧਿਆਣਾ ਹੀ ਬਣ ਜਾਣਾ। ਇਹ ਕਿੱਥੋਂ ਲਿਆਓਗੇ ਇੰਨੇ ਬੰਦੇ ਬਈ?
ਬਣ ਜਾਣਾ। ਹੂੰ।
ਕਿੱਥੋਂ ਲਿਆਓਗੇ? ਤੇ ਜਿਹੜੀ ਇੱਕ ਗੱਲ ਹੋਰ ਆ, ਜਗਰਾਵਾਂ ਵਾਲਿਆਂ ਨੂੰ ਪਤਾ ਹੋਣਾ, ਇੱਥੇ ਖੰਡ ਮਿੱਲ ਹੁੰਦੀ ਸੀ, 100 ਏਕੜ ਸ਼ਾਇਦ ਇਹਨਾਂ ਨੇ ਉਹ ਕੱਟੀ ਹੋਈ ਆ, ਅਰਬਨ ਸਟੇਟ ਸ਼ਾਇਦ।
ਹੂੰ। ਜੀ। ਹੂੰ।
100 ਏਕੜ ਦੇ ਵਿੱਚ ਤੁਹਾਨੂੰ ਕੋਈ ਵੀ ਜਗਰਾਵਾਂ ਵਾਲਾ ਦੱਸ ਦੇਗਾ ਉੱਥੇ ਕੀ ਕੀ ਹੋਇਆ ਜੀ, ਕੀ ਹੋਇਆ ਜੀ, ਅੱਜ ਤੱਕ ਆਬਾਦ ਹੀ ਨਹੀਂ ਹੋਈ।
ਹੂੰ।
ਤਾਂ ਇਹ ਕਿਤੇ ਇਹ ਨਾ ਹੋਵੇ, ਦੇਖੋ ਹਮੇਸ਼ਾ ਸਰਕਾਰ ਦੀ ਜਿਹੜੀ ਪਹਿਲ ਕਦਮੀ ਹੁੰਦੀ, ਮੈਂ ਉਸ ਨੂੰ ਕਦੇ ਮੂਲੋਂ ਰੱਦ ਨਹੀਂ ਕਰਦਾ ਹੁੰਦਾ ਕਿ ਉਹ ਪਹਿਲ ਕਦਮੀ ਕਰੇਗੀ ਤਾਂ ਹੀ ਰਿਜ਼ਲਟ ਆਣਗੇ।
ਜੀ। ਬਿਲਕੁਲ।
ਪਰ ਕੀ ਇਹ ਸਾਰੇ ਦੇ ਸਾਰੇ ਤੁਸੀਂ ਵਸਾ ਲਓਗੇ, ਆਬਾਦ ਕਰ ਲਓਗੇ, ਚੜਾ ਲਓਗੇ, ਵੇਚ ਲਓਗੇ?
ਹੂੰ।
ਕਿਤੇ ਇਹ ਨਾ ਹੋਵੇ ਜਗਰਾਵਾਂ ਵਾਲੀ ਹੋ ਜਾਵੇ।
ਬਿਲਕੁਲ, ਤੁਸੀਂ ਉਧਰੋਂ ਵੀ ਜਾ ਕਰੋ, ਲੋਕਾਂ ਨਾਲ ਵੀ ਉਹ ਕਰਨ ਤੇ ਆਪ ਵੀ ਸੀ।
ਪਰ ਉਹਨਾਂ ਨੇ ਸਰ, ਉਹਨਾਂ ਨੇ ਤਾਂ ਸੁੱਕੀ ਕਮਾਈ ਕਰਨੀ ਹੈ ਨਾ, ਸਰਕਾਰ ਦਾ ਕੀ ਜਾਊਗਾ?
ਆਹੋ, ਕਿਸੇ ਦਾ ਵਸੇ।
ਹਿੰਗ ਲੱਗੇ ਨਾ ਫਟਕੜੀ, ਰੰਗ ਚੋਖੇ ਦਾ ਚੋਖਾ।
ਹਾਂ, ਬਿਲਕੁਲ। ਹੂੰ।
ਸਰਕਾਰ ਦਾ ਸਰ ਕੀ ਗਿਆ ਮੈਨੂੰ ਦੱਸੋ? ਮੈਂ ਜੋ ਤੁਹਾਨੂੰ ਕਰਕੇ ਗੁਣਾ ਗਣਿਤ ਕਰਕੇ ਦੱਸਤੀ ਮੋਟੇ ਤੌਰ ਤੇ, ਤੁਸੀਂ ਲੈਂਡ ਪੂਲਿੰਗ ਦਾ ਕਿਹਾ, ਤਾਂ ਤੁਸੀਂ ਮੈਨੂੰ ਦੱਸ ਦਿਓ ਸਰ, ਸਰਕਾਰ ਦਾ ਉਹਦੇ ਚ ਕੀ ਗਿਆ?
ਜੀ। ਹੂੰ। ਉਹ ਵਿੱਚੋਂ ਵਾਲੀ ਮਲਾਈ ਉਹਨਾਂ ਨੂੰ ਤਰ ਕੇ ਆਪੇ ਆ ਗਈ।
ਉਹ ਬਸ ਹੁਣ ਸਰ
ਕਿਸੇ ਦਾ ਵਸੇ, ਕਿਸੇ ਦਾ ਉਜੜੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਬਈ ਉਸਤਾਦ ਲੋਕਾਂ ਨੇ ਤਾਂ ਲਾਗ ਲੈਣਾ, ਭਾਵੇਂ ਜਾਂਦਿਆਂ ਰੰਡੀ ਹੋ ਜਾਏ, ਉਹਨਾਂ ਨੂੰ ਕੀ ਹੈ ਜੀ?
ਜੀ। ਹੂੰ ਹੂੰ ਬਿਲਕੁਲ ਬਿਲਕੁਲ ਮਿੰਟੂ ਜੀ, ਸਹੀ ਗੱਲ ਹੈ। ਖੈਰ ਦੇਵਕਾਂਤ ਸ਼ਰਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਕਹਿ ਰਹੇ ਨੇ ਕਿ ਭਾਈ ਖਿੱਚ ਕੇ ਰੱਖੋ ਕੰਮ ਓਨੈਸਟ ਜਰਨਲਿਜ਼ਮ ਵਾਸਤੇ। ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਔਰ ਰੌਣਕ ਲਾਈ ਬੈਠੇ ਹੋ ਤੁਸੀਂ ਨਾਲ ਨਾਲ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਸਮਾਂ ਥੋੜ੍ਹਾ ਜਿਹਾ ਆਪਣੇ ਕੋਲ ਘੱਟ ਰਹਿ ਗਿਆ ਤੇ ਗੱਲਾਂ ਕਾਫੀ ਸਾਰੀਆਂ ਅਜੇ ਬਾਕੀ ਪਈਆਂ ਨੇ, ਮੈਂ ਗੱਲਾਂ ਤੁਹਾਡੇ ਨਾਲ ਕਰਦਾ।
ਨਹੀਂ, ਪਰ ਇਹ ਗੱਲਾਂ ਜ਼ਰੂਰੀ ਨੇ। ਤੁਸੀਂ ਲੈਂਡ ਪੂਲਿੰਗ ਤੇ ਦੇਖੋ ਕਿ ਮੇਰੇ ਖਿਆਲ ਦੇ ਨਾਲ ਐਸੇ ਤਰ੍ਹਾਂ ਦਾ ਹੀ ਵਿਸ਼ਲੇਸ਼ਣ ਹਰੇਕ ਨੂੰ ਕਰਨਾ ਚਾਹੀਦਾ ਜਿਹੜਾ ਵੀ ਇਸ ਚੀਜ਼ ਨਾਲ ਜੁੜਿਆ ਹੋਇਆ, ਰੀਅਲ ਐਸਟੇਟ ਨਾਲ ਜੁੜਿਆ ਹੋਇਆ।
ਜ਼ਰੂਰੀ ਸੀ ਬਿਲਕੁਲ ਕਰਨਾ ਚਾਹੀਦਾ। ਹੂੰ।
ਸੋ ਕਦੋਂ ਤੱਕ ਅਸੀਂ ਸਰਕਾਰ ਦੇ ਤਲਵੇ ਚੱਟ ਕੇ ਚੱਲਾਂਗੇ?
ਜੀ।
ਸਾਨੂੰ ਲੋਕਾਂ ਦੀ ਗੱਲ ਜਿਹੜੀ ਹੈ ਨਾ ਕਰਨੀ ਚਾਹੀਦੀ ਹੈ। ਔਰ
ਅਸੀਂ ਤਾਂ ਸਿਰਫ ਕਈ ਬੰਦੇ ਤੇ ਉਹ ਇਕੱਲਾ 1000 ਗਜ਼, 200 ਗਜ਼ ਹੀ ਵੇਖ ਲੈਂਦੇ ਆ, ਬਾਕੀ ਚੀਜ਼ਾਂ ਫੇਰ ਰਹਿ ਜਾਂਦੀਆਂ ਨੇ।
ਨਹੀਂ ਸਰ, ਫਿਰ ਉਹੀ ਤੇ ਗੱਲ ਹੈ ਨਾ ਕਿ ਇਹ ਚੀਜ਼ ਜਿਹੜੀ ਹੈ ਨਾ, ਮੀਡੀਆ ਦਾ ਫਰਜ਼ ਹੁੰਦਾ ਹੈ, ਐਕਸਪਰਟ ਲੋਕਾਂ ਦਾ ਫਰਜ਼ ਹੁੰਦਾ ਹੈ।
ਹੂੰ। ਹੂੰ।
ਔਰ ਤੁਸੀਂ ਦੇਖੋ ਨਾ ਕਿ ਬਹੁਤ ਸਾਰੇ ਲੋਕ ਸਰਕਾਰੀ ਮਹਿਕਮੇ 'ਚ ਰਹਿ ਕੇ ਵੀ ਭਲਾ ਸੋਚਦੇ ਹੁੰਦੇ ਆ, ਉਹ ਤੇ ਬੋਲ ਨਹੀਂ ਸਕਦੇ,
ਹੂੰ। ਬੋਲ ਨਹੀਂ ਸਕਦੇ, ਬਿਲਕੁਲ।
ਉਹਦੀ ਆਵਾਜ਼ ਵੀ ਤੁਸੀਂ ਬਣਨਾ ਹੁੰਦਾ ਸਰ, ਉਹਨਾਂ ਦੀ ਆਵਾਜ਼ ਵੀ ਤੁਸੀਂ ਬਣਨਾ।
ਹੂੰ। ਆਹੋ, ਉਹ ਤੁਹਾਡੇ ਵਰਗਿਆਂ ਕੋਲੇ ਸਿਫਾਰਿਸ਼ ਲਾ ਸਕਦੇ।
ਤਾਂ ਪਰ ਹੁਣ ਉਹ ਫਰਜ਼ ਨਿਭਾਉਣ ਵਾਲੇ ਬਹੁਤ ਘੱਟ ਬਚੇ ਨੇ ਪੰਜਾਬ 'ਚ, ਮਾਫ ਕਰਨਾ।
ਜੀ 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 ਬਿਲਕੁਲ ਮਿੰਟੂ ਜੀ। ਖੈਰ ਇਹ ਤੇ ਬਹੁਤ ਸੋਹਣੀ ਜਾਣਕਾਰੀ ਵਾਲੀ ਗੱਲ ਸੀ, ਆਪ ਨੂੰ ਵੀ ਬਹੁਤ ਜਾਣਕਾਰੀ ਮਿਲੀ ਗੱਲਾਂ ਕਰਦੇ ਕਰਦੇ।